ਕਾਲੇ ਬਾਈ, ਨਰਮਾ ਕਿੰਨਾ ਕੱਢਿਆ ਤੁਸੀਂ?
ਨਰਮਾ ਅਸੀਂ ਬੀਜ ਰਹੇ ਵੀਹ ਵੀਹ ਕਿੱਲੇ।
ਅੱਛਾ।
ਇੱਥੇ ਠੇਕੇ ਤੇ।
ਅੱਛਾ।
ਲੋਕਾਂ ਦਾ ਵਾਹਣ ਅਸੀਂ ਸਾਨੂੰ ਮਿਲ ਜਾਂਦਾ ਇੱਥੇ ਠੇਕੇ ਤੇ ਵਾਹਣ ਨੂੰ।
ਹਾਂ।
ਅਸੀਂ ਬੀਜ ਦਿੰਦੇ ਕਿਸੇ ਨੂੰ, ਆਪਣਾ ਸਾਡਾ ਬੁੜਾ ਐਵੇਂ ਕਹਦੀਏ ਇੱਕ ਬਾਟਲ ਕਣਕ ਦੇ ਦਿੰਦਾ।
ਹਾਂ।
ਅਸੀਂ ਵੀਹ ਵੀਹ ਕਿੱਲੇ ਬੀਜਦੇ ਨਰਮੇ ਦੇ।
ਹਾਂ।
ਨਰਮੇ ਦੀ ਖੇਤੀ ਗਰੀਬ ਬੰਦੇ ਨੂੰ ਚੰਗੀ ਆ।
ਅੱਛਾ।
ਹਾਂ, ਕਸੀਆ ਜੜਾ ਲਾ, ਇੱਕ ਕੋਈ ਟਰੈਕਟਰ ਲੈ ਲਾ ਟੁੱਟਿਆ ਭੱਜਿਆ ਜਾ, ਇਹਦੇ ਨਾਲ ਸੀਲ ਸਲੀਆ ਕਰਕੇ ਕਰ ਲਾ, ਖੇਤੀ ਚੰਗੀ ਆ।
ਹਾਂ। ਹਾਂ।
ਚੌਲਾਂ ਦੀ ਖੇਤੀ ਤਾਂ ਹੈ ਨਹੀਂ ਚੱਜ ਦੀ।
ਅੱਛਾ।
ਹਾਂ,
ਆਪਾਂ ਲਾਈ ਤਾਂ ਜਾਂਦੇ ਆ ਪਰ ਨਰਮਾ ਤਾਂ ਨਜ਼ਾਰਾ ਦੇ ਦਿੰਦਾ ਸੀ ਜੋ ਚੰਗਾ ਹੋ ਜਾਂਦਾ ਸੀ।
ਹੈ ਨਹੀਂ ਇਹ। ਪਹਿਲਾਂ ਤਾਂ ਇਹ ਪੰਜਾਬ ਨੇ ਖਾਣੇ ਨਹੀਂ ਪਾਣੀ ਮੰਗਾ ਲਿਆ।
ਹਾਂ।
ਧਰਤੀ ਦਾ ਇਹਨਾਂ ਨੇ ਦੇਖ ਪਾਣੀ ਕਿੱਥੇ ਮਾਰਿਆ।
ਹਾਂ।
ਇਹ ਖਾ- ਖੇਤੀ ਆ ਭੈਣ ਚੋਦ ਦੀ ਉਧਰਲੀ ਬਿਹਾਰ ਦੀ।
ਹਾਂ। ਹਾਂ।
ਇਹ ਪਾਣੀ ਆਪ ਦਾ ਮ- ਥੱਲੇ ਮਾਰ ਲਿਆ ਇਹਨਾਂ ਨੇ।
ਹਾਂ।
ਇਹਨਾਂ ਦੇ ਜਵਾਕ ਮਾਰ ਲਿਆ, ਪੀੜ੍ਹੀ ਕੀ ਕਰੂਗੀ?
ਆਏ ਹਾਏ।
ਹੈਂ?
ਕਾਲੇ, ਸਹੀ ਗੱਲ ਕੀਤੀ। ਆਹ।
ਮਗਰਲੀ ਪੀੜ੍ਹੀ ਕੀ ਕਰੂ ਇਹਨਾਂ ਦੀ ਕੰਜਰ ਦਿਆਂ ਦੀ?
ਸਹੀ ਗੱਲ ਆ।
ਨਿਗਾਹ ਨਹੀਂ ਮਾਰਦੇ। ਇਹ ਇੱਕ ਦੋ ਦੋ ਮਣ ਪੈਲੀ ਖੱਤਰੀ।
ਹਾਂ।
ਤੁਸੀਂ ਪੈਲੀ ਉਹ ਬੀਜੋ ਜਿਹੜਾ ਪੰਜਾਬ ਬਚੇ।
ਹਾਂ।
ਹਾਂ, ਪਾਣੀ ਥੱਲੇ ਮਾਰਿਆ ਧਰ ਕੇ ਇਹਨਾਂ ਨੇ।
ਹਾਂ।
ਵਾਲਾ ਮੂਹਰਲੇ ਪੋਸ ਨੂੰ ਜਿਹੜਾ ਹੁਣ ਤੇਰੇ ਵਾਲਾ ਜਵਾਕ ਆ, ਇਹਨੂੰ ਤੂੰ ਮੇਰੀ ਆਹ ਹਾਰ ਰਿਹਾ, ਪਾਣੀ ਨਹੀਂ ਮਿਲਦਾ ਪੀਣ ਨੂੰ।
ਹਾਂ। ਸਹੀ ਗੱਲ ਆ।
ਹੈਂ, ਇਹਨੂੰ ਪਾਣੀ ਮਿਲੂ ਕਿੱਥੋਂ ਵਿਚਾਰੇ ਨੂੰ?
ਹਾਂ, ਕਿੱਥੇ ਹੈ ਨਾ ਆਪਾਂ ਐ ਆ ਵੀ ਨਰਮਾ ਸੀ, ਪਾਣੀ ਤਾਂ ਨਹੀਂ ਸੀ ਖਤਮ ਕਰਦਾ।
ਹਾਂ, ਨਰਮਾ ਚੀਜ਼ ਚੰਗੀ ਤੀ ਗੱਲ ਕਾ ਠੀਕ ਆ ਬਈ। ਹੁਣ ਇਹ ਭਾਅ ਦੇ ਦਿੱਤੇ ਅੱਗੇ ਭਾਅ ਭੂ ਵਧੀਆ ਹੁੰਦਾ ਸੀ, ਚੱਲ ਠੀਕ ਸੀਗਾ।
ਹਾਂ।
ਫੇਰ ਛੱਡੀ ਛਟੂਗਾ ਉਹ ਆਮ ਆ।
ਹਾਂ।
ਫੇਰ ਗਰੀਬ ਗੁਰਬਾ ਦਿਹਾੜੀ ਕੱਪਾ ਚੱਲਦਾ ਭਾਈ।
ਸਹੀ ਗੱਲ ਆ।
ਹੈਂ, ਇਹਨੇ ਜੀਰੀ ਨੇ ਤਾਂ ਭੈਣ ਚੋਤੀ ਚਾਰ ਸੌ ਜੱਟਾਂ ਦੀ ਯਾਰ, ਜੱਟਾਂ ਕੋਲ ਛੱਡੇ ਕੁਛ ਨਹੀਂ।
ਸਹੀ ਗੱਲ ਆ।
ਹੈਂ।
ਸਭ ਤੋਂ ਵੱਡੀ ਗੱਲ ਐ ਆ ਵੀ ਆਪਾਂ ਮੁਰਗੀ ਮਾਰਤੀ, ਆਂਡੇ ਨਹੀਂ ਖਾਦੇ ਹੈ।
ਮੁਰਗੀ ਮਾਰਤੀ ਆਪਾਂ, ਆਂਡੇ ਨਹੀਂ ਖਾਦੇ।
ਹਾਂ।
ਇਹ ਜਿਹੜਾ ਪੰਜਾਬ ਨੂੰ ਆ ਵੀ ਲੱਗਦੀ ਇਹਨਾਂ ਤੋਂ ਤੂੰ ਐਂ ਕਰੀ ਪਾਣੀ ਵੀ ਨਹੀਂ, ਰਾਜਸਥਾਨ ਦੇ ਲੋਕ ਤਾਂ ਪਾਣੀ ਲੈ ਆਉਂਦੇ ਨੇ ਦੂਰ ਨੇੜਿਓਂ।
ਹਾਂ। ਹਾਂ।
ਇਹਨਾਂ ਤੋਂ ਦੂਰੋਂ ਪਾਣੀ ਵੀ ਨਹੀਂ ਆਇਆ ਕਰਨਾ। ਮਰ ਜਾਣਗੇ ਇੱਥੇ ਤੇ ਹੀ ਮਰ ਜਾਣਗੇ।
ਸਹੀ ਗੱਲ ਆ। ਸਹੀ ਗੱਲ ਆ।
ਹੈਂ, ਦੋ ਦੋ ਸੌ ਫੁੱਟ ਦੇ ਪਾਣੀ ਮਾਰਿਆ ਧਰ ਕੇ ਇਹਨਾਂ ਨੇ।
ਪਹਿਲਾਂ ਕਿੰਨੇ ਫੁੱਟ ਤੇ ਹੁੰਦਾ ਸੀ ਬਾਈ?
ਪਹਿਲਾਂ ਸੇਮ ਹੁੰਦੀ ਮੇਰੀ ਸੁੱਤ ਯਾਰ ਇਹ।
ਅੱਛਾ।
ਹੋਰ ਆ ਕੁੱਕੂ ਵਾਲੇ ਸਰਦਾਰ ਵਾਲੇ ਸੇਗੇ 'ਚ ਪਟੇਰ ਹੁੰਦੀ।
ਹਾਂ।
ਐਂ ਪਾਣੀ ਨਿਕਲ ਆਉਂਦਾ।
ਅੱਛਾ।
ਹੱਥ ਫਰੋਲ ਕੇ।
ਹਾਂ।
ਸੇਮ ਰਹੀ ਆਪਣੇ ਵੇਲੇ।
ਤੇ ਪਸ਼ੂ ਚਾਰਦੇ ਹੋਣਗੇ।
ਹਾਂ।
ਹੂੰ।
ਇਹ ਮਾਲ ਆਪਣੀ ਸੇਮ ਵਾਲਾ ਕਾਗਜ਼ਾਂ 'ਚ ਅਜੇ ਵੀ ਟੁੱਟੀ ਨਹੀਂ ਹੋਣੀ ਤਾਂ ਇਹ।
ਅੱਛਾ।
ਹਾਂ, ਸੇਮ ਚ ਲਿਖਿਆ ਦੀ ਪਿੰਡ ਆਪਣਾ।
ਅੱਛਾ।
ਇਹਦਾ ਚ- ਨਹਿਰਾਂ ਦੇ ਲਵੇ ਦੀ ਸਿੰਗਲ ਪਿੰਡਾਂ ਦੀ ਨਾਲਾ ਕੱਢਿਆ।
ਹਾਂ।
ਆ ਆਪਣਾ ਨਾਲਾ ਨਹੀਂ ਕੱਢਿਆ।
ਹਾਂ।
ਇਹ ਤਾਂ ਹੀ ਕੱਢਿਆ, ਉਦੋਂ ਪਾਣੀ ਮਾਰ ਲੱਗ ਗਿਆ, ਐਂ ਨਿਕਲੀ ਜਾਂਦਾ ਸੀ ਕਹੀਂ ਗਾਹਾਂ।
ਹੂੰ।
ਐ ਨਾਲੇ ਕੱਢੇ ਹੋਏ ਨੇ ਜਿਹੜੇ ਤੁਹਾਡੇ ਨਾਲੇ।
ਸੇਮ ਨਾਲੇ।
ਇਹ ਹਾਂ, ਨਾਲੇ ਆ ਵੀ।
ਇਹ ਲੋਕਾਂ ਨੇ ਤਾਂ ਨਾਪੀ ਲਏ।
ਇਹ ਲੋਕਾਂ ਨੇ ਤਾਂ ਨੱਪ ਲਏ ਬਈ, ਨਾਲੇ ਐਂ ਸੀਗੇ ਸਿੱਧੇ।
ਹੂੰ।
ਉਹਦੀ ਸਿਆਣਾ।
ਬਾਹਲਾ ਕੰਮ ਖਰਾਬ ਹੋ ਗਿਆ ਨਾ।
ਇੱਕ ਬੰਦੇ ਦੇ ਚਿੱਟੀ ਕਪਾਹ ਦਾ ਕਿੱਲਾ ਲਾਇਆ ਗਾ ਧਨੌਲੇ।
ਹਾਂ।
ਹੁਣ ਤਾਂ ਉਹ ਸਮਝਦਾ ਵਿਚਾਰਾ ਮੈਨੂੰ, ਹੁਣ ਤਾਂ ਮੈਂ ਗਿਆ ਨਹੀਂ, ਦੋ ਤਿੰਨ ਸਾਲ ਹੋ ਗਏ।
ਹੂੰ।
ਉਹ ਚਿੱਟੀ ਕਪਾਹ ਦਾ ਕਿੱਲਾ ਉਹਦਾ ਪੱਚੀ ਮਣ ਪੱਕੀ ਨਿਕਲਦੀ ਆ।
ਅੱਛਾ।
ਪੱਚੀ ਮਣ ਪੱਕੀ ਨਿਕਲ ਕੇ ਉਹ ਸੱਤ ਹਜ਼ਾਰ ਦਾ ਕੋਈ ਜਿਹੜੇ ਕੁੜੀਆਂ ਕਤਰੀਆਂ ਵਾਲੇ ਵਿਆਹ ਹੁੰਦੇ ਨੇ, ਸੱਤ ਹਜ਼ਾਰ ਉਹਨੂੰ ਪਹਿਲਾਂ ਫੜਾ ਕਵਾਟਲ ਦਾ ਦਿੰਦੇ ਨੇ।
ਹੂੰ। ਹਾਂ। ਅੱਛਾ।
ਹਾਂ, ਪੱਚੀ ਮਣ ਪੱਕੀ ਕਪਾਹ ਕੱਢਦਾ, ਆਏ ਮਾਰ ਕੇ ਕਿੱਲਾ ਵੇਚਦਾ ਨਰਮ ਅੱਗੇ ਬਦਲ ਕੇ ਬਾਹਰ ਕੇ।
ਅੱਛਾ।
ਕਿਤੇ ਆਹ ਕਿੱਲਾ ਲਾਤਾ, ਕਿਤੇ ਆਹ ਲਾਤਾ ਉਹਨੇ।
ਕਪਾਹ ਦਾ।
ਕਪਾਹ ਦਾ।
ਕਪਾਹ ਬਈ ਕਿੰਨੀ ਕੁ ਨਿਕਲ ਜਾਂਦੀ ਹੈ?
ਇਹ ਜੇ ਪ- ਚੰਗੀ ਹੋਵੇ ਪੱਚੀ ਮਣ ਕਿੱਲੇ ਦੀ ਬਹੁਤ ਆ।
ਅੱਛਾ, ਤੇ ਨਰਮਾ ਕਿੰਨਾ ਕੱਢਿਆ ਤੁਸੀਂ?
ਨਰਮਾ ਦਾ ਤੀਹ ਮਣ ਵੀ ਨਿਕਲ ਆਉਂਦਾ, ਚਾਲੀ ਮਣ ਵੀ ਨਿਕਲ ਆਉਂਦਾ ਨਰਮਾ ਤਾਂ।
ਹਾਂ। ਅੱਛਾ, ਠੀਕ ਹੈ।
ਹਾਂ, ਨਰਮਾ ਲੋਟ ਆ ਨਾ ਨਵਾਂ ਹੀ ਵੀ।
ਕੇਰਾਂ ਜਿਹੜੇ ਪਹਿਲਾਂ ਆਏ ਸੀ ਬੀਟੀ ਬੀ ਜੇ, ਉਹ ਉਹਨੇ ਤਾਂ ਵਾਹਵਾ ਕੱਢਿਆ ਸੀ ਨਾ, ਮਤਲਬ ਪਚਵੰਜਾ।
ਹਾਂ ਹਾਂ ਬਾਅਦ ਹਾਂ ਉਹ ਨਿਕਲਦੇ ਪੱਚੀ, ਹਾਂ ਪੰਜੀ ਚਾਲੀ ਚਾਲੀ ਮਣ ਤੇ ਵੀ ਚੜੇ ਨੇ ਕਿੱਲੇ ਤੇ।
ਹਾਂ ਹਾਂ ਹਾਂ
ਉਦੋਂ ਲੱਖ ਲੱਖ ਦੇ ਹੋਏ ਨੇ ਇਹ, ਉਦੋਂ ਭਾਅ ਆ ਗਿਆ ਦੀ ਵਧੀਆ।
ਹਾਂ। ਬਈ ਮੈਂ ਇਹ ਦੇਖੋ, ਤੁਸੀਂ ਸਕੂਲ ਤਾਂ ਨਹੀਂ ਗਏ ਕਿਤੇ?
ਨਾ ਯਾਰ
ਤੁਸੀਂ ਅਨਪੜ੍ਹ ਹੋ ਕੇ ਵੀ ਐਡੀ ਵਧੀਆ ਸੋਚ ਰੱਖਦੇ ਹੋ, ਤੁਸੀਂ ਚਿੰਤਾ ਕਰਦੇ ਹੋ ਆਉਣ ਵਾਲੀ ਪੀੜ੍ਹੀ ਦੀ, ਹਨਾ, ਤੇ ਵੀ ਤਿਹਾਏ ਮਰ ਜਾਣਗੇ।
ਹੋਰ ਵੀ ਇੱਥੇ ਮਰ ਜਾਣਗੇ। ਹੂੰ।
ਉਹ ਆਮ ਲੋਕ ਕਿਉਂ ਨਹੀਂ ਕਰਦੇ, ਕੀ ਗੱਲ ਆ?
ਆਮ ਲੋਕਾਂ ਦੀ ਨਿਗਾਹ ਹੀ ਨਹੀਂ ਇਹਨਾਂ ਦੀ, ਇਹ
ਉਹਨਾਂ ਨੂੰ ਬਸ ਐਂ ਵੀ ਜਿੰਨਾ ਹੈਗਾ ਵੀ ਖਾ ਲਈਏ ਬਸ, ਇਹ ਨਹੀਂ ਸੋਚ ਰਹੇ ਵੀ ਆਉਣ ਵਾਲੇ ਜਵਾਕ ਕੀ ਕਰਨਗੇ।
ਖਾ ਲਈਏ ਬਸ। ਹਾਂ, ਇਹ ਤੁਹਾਡੇ ਜਵਾਕ ਜੋ ਭੁੱਖੇ ਮਰਨਗੇ ਵਿਚਾਰੇ, ਜੋ ਪਾਣੀ ਨਾ ਨਿਕਲਿਆ ਤਾਂ ਤੋਂ ਥੱਲੋਂ ਧਰਤੀ ਤੋਂ ਕੱਢਣਗੇ ਕਿੱਥੋਂ ਇਹ ਪਾਣੀ?
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ, ਹਾਂ ਸਹੀ ਸਹੀ ਗੱਲ ਹੈ।
ਤੁਰੇ ਫਿਰਨਗੇ ਮਹਾਰਾਜ ਜੀ। ਹਾਂ, ਮਿਲੂ ਕਿੱਥੋਂ? ਇਹਨਾਂ ਨੇ ਕੋਈ ਸਰਕਾਰ ਨੇ ਤੁਹਾਨੂੰ ਸੂਏ ਦਾ ਪਾਣੀ ਦਿੰਦੇ ਆ, ਨਹਿਰਾਂ ਛੱਡਦੇ ਆ, ਘੜਦੇ ਆ, ਖਰਚਾ ਕਰਦੇ ਆ, ਉਹ ਪਾਣੀ ਨਹੀਂ,
ਹਾਂ ਪ੍ਰਧਾਨ। ਹਾਂ
ਉਹ ਪਾਣੀ ਨਹੀਂ ਸਾਂਭਦੇ।
ਹਾਂ
ਅੱਜ ਦੇਖ ਹੁਣ ਸਰਕਾਰ ਕਿੰਨੀ ਆਹ ਤੁਹਾਡੇ ਭਲਦੇ ਨੇ, ਆਹ ਤੁਹਾਡੇ ਨਰੇਗਾ ਵਾਲੇ ਕੰਮ ਨਹੀਂ ਕਰਦੇ।
ਹਾਂ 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 ਹਾਂ
ਇਹ ਕੰਮ ਸਰਕਾਰ ਤਾਂ ਦਿੰਦੀ ਆ ਵੀ ਕੁੜੀ ਚੋਦ ਦਾ ਜ਼ਿਮੀਂਦਾਰ ਕੌਮ ਨੂੰ ਵੀ ਜੇ ਸੂਹ ਆਵੇ। ਇਹ ਖਾਲ ਵੀ ਘੜਦੇ ਨੇ ਤੇਰੇ ਸਾਹਮਣੇ।
ਹਾਂ ਹਾਂ
ਇਹ ਕੁੜੀ ਚੋਦ ਦੀ ਜੱਟ ਦੀ ਕੌਮ ਨੂੰ ਫੇਰ ਨਹੀਂ ਅਕਲ ਆਉਂਦੀ, ਇਹ ਅਕਲ ਨਹੀਂ ਹੈਗੀ ਇਹਨਾਂ ਨੂੰ।
ਹਾਂ ਹਾਂ
ਹਾਂ, ਸੂਏ ਦਾ ਪਾਣੀ ਛੱਡੀ ਬੈਠੇ ਨੇ, ਦੂਜਾ ਭੈਣ ਦੇ ਉੱਥੇ ਹਾਂ ਹਾਂ ਹਾਂ।
ਹਾਂ। ਆਏ ਹਾਏ, ਕਿੱਡੀ ਤਕੜੀ ਗੱਲ ਕੀਤੀ। ਸੂਏ ਦਾ ਪਾਣੀ ਲਾਉਂਦੇ ਨਹੀਂ।
ਸੂਏ ਦਾ ਇਹ ਡਰਦੇ ਆ ਜਿਵੇਂ ਕਾਲਾ ਨਾਗ ਬੈਠਾ ਹੁੰਦਾ ਖਾਲ 'ਚ, ਤਾਂ ਸੂਏ ਦੇ ਪਾਣੀ ਤੋਂ ਉਹਦੀ ਕੀ ਹੋਇਆ ਇਹਨੂੰ।
ਹਾਂ, ਸੂਏ ਦਾ ਪਾਣੀ ਵਰਗਾ ਤਾਂ ਅੰਮ੍ਰਿਤ ਆ ਉਹ ਤਾਂ।
ਹਾਂ, ਅੱਗੇ ਲੋਕ ਇਹਦਾ ਚਾਹ ਪਾਣੀ ਪੀਂਦੇ, ਇਹਦੇ 'ਚ ਗੰਦ ਨਹੀਂ ਛੱਡਦੇ।
ਹੂੰ ਹਾਂ ਹਾਂ ਹਾਂ
ਆ ਪਹਿਲੇ ਤੁਸੀਂ ਮਾਲ ਚਾਰ ਦਿੰਦੇ, ਅਸੀਂ ਪਾਣੀ ਚਾਹ ਹੀ ਲੋਕ ਇਹਦੀ ਕਰਦੇ।
ਹਾਂ,
ਹੁਣ ਤਾਂ ਲੋਕਾਂ ਨੇ ਗੰਦਾ ਨਾਲਾ ਛੱਡ ਛੱਡ ਹੁਣ ਤਾਂ ਗੰਦ ਖੋਰ ਖੋਰ ਖਰਾਬ ਕਰਤਾ ਇਹ ਪਾਣੀ, ਬਾਹਲਾ ਗੰਦ ਪਾਉਂਦੇ ਹੁਣ ਤਾਂ।
ਸਹੀ ਗੱਲ ਆ, ਬਾਹਲਾ ਗੰਦ ਪਾਉਂਦੇ ਆ ਨਾ।
ਹੁਣ ਤਾਂ ਤੇਰੇ ਆ ਬਾਹਣ ਤੋਂ ਚੱਕੀ ਡੀਟੀ ਸੂਏ 'ਚ ਮਾਰੀ, ਹੱਗਿਆ ਪਿਆ ਤਾਂ ਸੂਏ ਤੇ ਜਾਣਾ, ਵਿੱਚ ਮਾਰਨਾ ਸਾਰਾ ਕੁਝ ਐ ਥੋੜ੍ਹ।
ਹਾਂ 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 ਹਾਂ, ਉਹ ਹੋਰ ਵੀ ਬਾਹਲਾ ਕੁਛ ਸੁੱਟਦੇ ਆ।
ਪਸ਼ੂ ਪਸ਼ੂ ਮਰੇ ਯਾਰ, ਕਹੀਂ ਪਾਣੀ ਪੀਣ, ਪਾਣੀ ਠੀਕ ਚੰਗਾ ਇਹ ਪੈਲੀ ਹੁੰਦੀ ਹੈ ਇਹਦੇ ਨਾਲ।
ਹਾਂ ਹਾਂ, ਸਹੀ ਗੱਲ ਹੈ। ਮੈਂ ਹਾਂ
ਮਹਾਰਾਜ ਜੀ ਵਧੀਆ ਹੈਗਾ, ਉਹ ਤਾਂ ਹੈ ਨਹੀਂ ਲੋਕ।
ਯਾਰ ਬਾਈ, ਇੰਨੀਆਂ ਸਿਆਣੀਆਂ ਤੂੰ ਗੱਲਾਂ ਕਰਦਾ ਯਾਰ, ਲੋਕ ਪੜ੍ਹੇ ਲਿਖੇ ਹੋ ਕੇ ਨਹੀਂ ਇੰਨੀਆਂ ਸਿਆਣੀਆਂ ਗੱਲਾਂ ਕਰਦੇ, ਮੈਂ ਕਮਾਲ ਮੰਨਦਾ।
ਉਹ ਯਾਰ ਮੈਂ ਤਾਂ ਯਾਰ ਹੋਰ ਤੇ ਆ ਬਾਈ, ਆਪਾਂ ਤਾਂ ਪਹਿਲਾਂ ਤੋਂ ਹੀ ਆਪਦਾ ਧੰਦਾ ਜਿਹਾ ਕਰੀ ਗਏ ਆ ਆਪਦਾ।
ਹਾਂ ਹਾਂ ਹੂੰ
ਇਹ ਜ਼ਿਆਦੀਆਂ ਚੱਕਵੀਆਂ ਗੱਲਾਂ 'ਚ ਫਾਇਦਾ ਨਹੀਂ, ਜੋ ਗਰੀਬ ਬੰਦਾ ਤਾਂ ਨਾ ਕੰਮ ਹੀ ਕਰੀ ਜਾਵੇ ਆਪਦਾ।
ਹੂੰ, ਸਹੀ ਗੱਲ ਆ।
ਇਹ ਕੋਈ ਟਰੈਕਟ ਕੱਪਾ ਗਾ, ਜਿਹਦੇ ਘਰੇ ਗਿੱਲ ਪਈ ਆ ਉਹ ਤਾਂ ਲੈ ਲੈਂਦਾ।
ਹਾਂ,
ਇੱਕ ਦੇ ਘਰੇ ਬਾਈ ਅੱਜ ਵੀਹ ਹਜ਼ਾਰ ਰੁਪਈਆ ਨਹੀਂ ਗਾ, ਉਹ ਕਿਉਂ ਪੰਗੇ ਕਰੂਗਾ?
ਨਹੀਂ ਮ- ਮੈਂ ਹੁਣ ਇਹ ਕਹਿਣਾ ਵੀ ਅ, ਇਹ ਜਿਹੜਾ ਕੋਈ ਕਹਿੰਦੇ ਆ ਕੋਈ ਟੂਣਾ ਟਾਮਣ ਕਰਨਾ, ਉਹ ਬ- ਸੂਏ ਦੇ ਵਿੱਚ ਲਿਆ ਕੇ ਮਾਰਦੇ ਆ।
ਹੂੰ ਸਾਰਾ ਕੁਝ ਵਿੱਚ ਯਾਰ ਸੂਏ 'ਚ। ਅੱਗੇ ਪਾਣੀ ਦਾ ਪੀਂਦੇ ਲੋਕ ਯਾਰ, ਤੌੜੇ ਭਰ ਕੇ ਮੈਂ ਲਿਜਾਂਦਾ ਰਿਹਾ ਪੀਣ ਵਾਲਿਆਂ ਦੇ, ਪੀਂਦੇ ਚਾਹ ਪਾਣੀ ਇਹਦਾ ਕਰਦੇ।
ਹਾਂ ਹਾਂ, ਅੱਛਾ,
ਇੱਧਰ ਹੁਣ ਪੀਂਦੇ ਆ, ਇੱਧਰ ਆ ਤੇਰੇ ਦੇ ਬੰਗੀ ਗਈ ਨਹੀਂ।
ਮੈਂ ਆਪ ਪੀਤਾ। ਹਾਂ ਹਾਂ, ਉਹ ਮੈਂ ਆਪ ਵੀ ਪੀਤਾ।
ਹਾਂ, ਉਧਰ ਮੈਂ ਸਾਡੇ ਸਕਰੀਆਂ ਵਾਲੇ। ਹੋਰ ਭਾਈ ਠੀਕ ਆ, ਕਿਵੇਂ ਆ?
ਹੋਰ ਬਾਬਾ, ਆਪ ਵੀ ਪੀਤਾ ਮੈਂ।
ਮੈਂ ਉਧਰ ਹਾਂ ਉੱਥੇ
ਹਾਂ
ਪੀਤਾ ਉੱਥੇ ਪਾਣੀ ਤੱਕ ਤੰਬਲ ਕੰਨੀ ਬਥੇਰੀ ਸਰੋਂ ਆਦਗੀ।
ਯਾਰ ਹੁਣ ਤਾਂ ਧੱਕਾ ਹੋ ਗਿਆ ਬਾਹਲਾ, ਪਾਣੀ ਖਰਾਬ ਕਰੀ ਜਾਂਦੇ ਆ ਲੋਕ। ਹੁਣ ਤਾਂ ਫੈਕਟਰੀਆਂ ਦਾ ਪਾਣੀ ਪਈ ਜਾਂਦਾ ਇਹਨਾਂ 'ਚ।
ਉਹਦਾ ਛੜਿਆ ਪਾਣੀ ਪੀਂਦੇ ਨੇ ਹੁਣ ਤਾਂ ਯਾਰ।
ਹੂੰ।
ਆਹ ਛੋਟੀਆਂ ਬਕਤਾਂ ਫਿਰਦੀਆਂ ਨੇ, ਆਹ ਇਹ ਬਕਤ ਵਾਲਾ ਪਾਣੀ ਹੈਗਾ ਪਹਿਲਾਂ ਮੈਨੂੰ ਆਹੀ ਲਾ ਲਓ, ਇੱਥੇ ਹੀ ਲਾ ਲਾ, ਦੂਰ ਨਾ ਜਾ।
ਹਾਂ ਹਾਂ
ਇਹ ਬਕਤਾਂ 'ਚ ਬਣਨ ਕੀ ਪੈਂਦਾ ਫੇਰ ਆਹ ਚੰਗੇ ਪਾਣੀ 'ਚ ਰਹਿੰਦੀਆਂ ਨੇ ਇਹ।
ਹਾਂ
ਉਹ ਵੱਡੀਆਂ ਨੇ ਕਿਤੇ ਮੁਸਕ ਮਾਰੀ ਜਾਂਦਾ, ਨਾ ਨਹਾਉਂਦੀਆਂ ਨੇ ਇਹ।
ਹਾਂ,
ਇਹ ਵੀ ਚੰਗੇ ਪਾਣੀ 'ਚ ਜਾਨਵਰ ਹੋਊਗਾ, ਜਾਨਵਰ ਭੈਣ ਨਾਲ ਊਂ ਤਰੀ ਫਿਰਦਾ ਇਹ।
ਸਹੀ ਗੱਲ ਹੈ,
ਫਿਰ ਤੂੰ ਐਂ ਕਰੀ, ਬੰਦੇ ਨੂੰ ਸੂਹ ਨਹੀਂ, ਪਸ਼ੂ ਨੂੰ ਇੰਨੀ ਸੂਹ ਆ, ਤੂੰ ਕੱਪੜਾ ਧਰਦੀ ਜੇ ਮਾੜੀ ਚੀਜ਼ ਉਹ ਮੂੰਹ ਨਹੀਂ ਲਾਉਂਦਾ।
ਸਹੀ ਗੱਲ ਹੈ। ਹੂੰ ਹੂੰ ਹਾਂ ਹਾਂ, ਸਹੀ ਹੈ।
ਬੰਦਾ ਮੇਰਾ ਸਾਲਾ ਛੱਡਦਾ ਨਹੀਂ ਬੰਦੇ ਨੂੰ ਹੈ ਹੈ ਪਸ਼ੂ ਨੂੰ ਪਸ਼ੂ।
ਲੈ ਤੂੰ ਐ ਦੇਖਿਆ ਕੁਲਚਾ, ਕੁਲਚਾ ਮੈਂ ਨਾ ਮ- ਕੁੱਤਾ ਖਾਂਦਾ ਨਹੀਂ, ਬੰਦਾ ਭੱਜ ਕੇ ਖਾਂਦਾ।
ਹਾਂ ਹਾਂ ਬੰਦਾ ਕਦ ਹਾਂ
ਤੁਸੀਂ ਐਂ ਹਿਸਾਬ ਲਾ ਲਓ, ਭੰਗ ਦੀ ਬੂਟੀ ਆ, ਪਸ਼ੂ ਮੂੰਹ ਨਹੀਂ ਲਾਉਂਦਾ,
ਹੂੰ
ਹਾਂ ਤੂੰ ਸੁੱਖਾ ਛੱਡਦੀ ਲੈ ਬੂਟ ਚੱਬਦਾ ਨਹੀਂ, ਬੰਦਾ ਛੱਡਦਾ ਨਹੀਂ।
ਹੂੰ ਹੂੰ
ਵਰਤਾ ਕੇ ਦੇਖ ਲਿਓ।
ਸਹੀ ਗੱਲ ਹੈ ਯਾਰ, ਕੀ ਕੀਤਾ ਜਾਵੇ?
ਹਾਂ ਕੀ ਕੀਤਾ ਕੀ ਗਿਆ, ਬਸ ਖਤਮ ਹੋ ਗਈ ਕਹਾਣੀ, ਲਾਸ਼ ਮਰ ਗਏ ਇਹਨਾਂ ਦੇ, ਖਤਮ ਹੋ ਗਈ, ਐ ਹੋ ਗਿਆ ਬਸ।
ਹਾਂ ਹਾਂ, ਸਹੀ ਗੱਲ ਹੈ।
ਆਹ ਹਾਲ ਨੇ ਭਰਾਵਾ ਇਹਨਾਂ ਲੋਕਾਂ ਦੇ। ਦੇਖਦਾ ਜਾ ਹੁਣ, ਜੇ ਤਾਂ ਕਿਸੇ ਨਾਲ ਮਾੜੀ ਜੀ ਤੇਰੀ ਕੋਈ ਧੂੜੀ ਕਤਰੀ ਚੰਗੀ ਆ ਜਾਂ ਕੋਈ ਇਹ ਲੋਕਾਂ ਦੀ ਲਿਹਾਜ਼ ਆ, ਨਹੀਂ ਮੇਰੇ ਤੇਰੇ ਵਰਗੀ ਦਾ ਲਿਹਾਜ਼ ਹੀ ਨਹੀਂ।
ਹਾਂ ਹਾਂ
ਇਹ ਤਾਂ ਕਹਿੰਦੇ ਇਹ ਤਾਂ ਦੀਂਦੇ ਹੀ ਨਹੀਂ ਹੋਣਾ ਯਾਰ ਕੁਛ।
ਹਾਂ
ਨੀਵੇਂ ਪੱਧਰ ਦੀ ਸੋਚ ਰਹਿ ਗਈ,
ਉਹ ਕਾਮਲਾ ਯਾਰ ਉਹੀ ਤੁਰਿਆ ਫਿਰਦਾ ਉੱਥੇ।
ਹਾਂ ਹਾਂ, ਸਹੀ ਗੱਲ ਹੈ,
ਆਹ ਕੰਮਾਂ ਦੀਆਂ ਲਿਹਾਜ਼ਾਂ ਹੋ ਗਈਆਂ ਭਰਾਵਾ ਗਰੀਬਾਂ ਦੇ।
ਸੋਚ ਨੀਵੇਂ ਪੱਧਰ ਦੀ ਰਹਿ ਗਈ।
ਹਾਂ ਪੱਧਰ ਦੀ ਵੇਲਾ ਰਹਿ ਗਿਆ ਭਗਤ ਬੰਦੇ ਦਾ, ਵੇਲਾ ਨਹੀਂ ਹੁਣ।
ਸਹੀ ਗੱਲ ਹੈ,
ਉਹਨੂੰ ਕਹਿਣਗੇ ਤਾਂ ਸੂਹ ਨਹੀਂ, ਉਹਨੂੰ ਤਾਂ ਉਹ ਤਾਂ ਦੀਂਦਾ ਨਹੀਂ।
ਸਹੀ ਗੱਲ। ਹਾਂ ਹਾਂ
ਦੀਂਦਾ ਤਾਂ ਉਹਨੂੰ ਹੁੰਦਾ ਜਿਹੜੀ ਗਰੀਬੀ ਦਾ ਆਵੇ, ਬੋਲਦਾ ਨਹੀਂ ਹੁੰਦਾ ਉਹ
ਹਾਂ, ਸਹੀ ਗੱਲ ਹੈ,
ਹੈ। ਉਹ ਗਰੀਬੀ ਹੁੰਦੀ ਆ, ਗਰੀਬੀ 'ਚ ਬੰਦਾ ਬੋਲ ਨਹੀਂ ਸਕਦਾ।
ਸਹੀ ਗੱਲ ਹੈ।
ਹਾਂ ਹੁਣ ਕਿਸੇ ਬੰਦੇ ਦੇ ਜਿਵੇਂ ਹੁਣ ਚੋਦੇ ਦਸ ਦਸ ਜਵਾਕ ਹੁੰਦੇ ਆ ਬੰਦੇ ਦੇ, ਕਿਸੇ ਬੰਦੇ ਦੇ ਹੁਣ ਤੂੰ ਐਂ ਲਾ ਲਾ, ਇੱਕ ਬੰਦਾ ਕੰਮ ਕਰਨ ਵਾਲਾ ਦਸ ਦਸ ਜੀ ਖਾਣ ਵਾਲੇ ਆ, ਉਹਨੂੰ ਕਿੱਥੋਂ ਵਿਚਾਰਾ ਪਾਲੇਗਾ ਇਸ ਸਮੇਂ 'ਚ ਹੈ
ਹਾਂ ਹੂੰ ਹੂੰ ਬਈ ਮੈਂ ਜਿਹੜੇ ਬੰਦੇ ਬਾਹਰ ਭੱਜੀ ਜਾਂਦੇ ਆ, ਪੰਜਾਬ ਵਰਗੀ ਰੀਸ ਹੈਗੀ ਆ?
ਨਾ।
ਹਾਂ
ਇੱਥੇ ਪੰਜਾਬ ਵਰਗਾ, ਪੰਜਾਬ ਤਾਂ ਸੋਨੇ ਦੀ ਚਿੜੀ ਆ ਇਹ।
ਹਾਂ
ਹਾਂ ਜਿੱਥੇ ਇੱਥੇ ਐ ਦੱਸ
ਇਹ ਚਾਲੀ ਚਾਲੀ ਲੱਖ ਲਾਉਂਦੇ ਉਹ ਕਿੱਥੇ ਕੰਮ ਕਰ
ਹਾਂ
ਮਿਰਚ ਨਹੀਂ
ਲਓ।
ਹਾਂ ਹਾਂ ਹਾਂ
ਹੁੰਦੀ ਕਿ ਇੱਥੇ ਗੰਨਾ ਨਹੀਂ ਹੁੰਦਾ ਕਿ ਹਲਦੀ ਨਹੀਂ ਹੁੰਦੀ ਕਿ ਹੁੰਦਾ ਕੀ ਨਹੀਂ ਪੰਜਾਬ 'ਚ ਤੇਰੇ 'ਚ।
ਹਾਂ
ਉਪਜਾਊ ਜ਼ਮੀਨ ਆ।
ਇਹਦਾ ਸੋਨੇ ਸੋਨੇ ਦੀ ਚਿੜੀ ਆ ਪੰਜਾਬ ਇਹ। ਤਾਂ ਗੱਲ ਕਰ ਹੁਣ ਤੂੰ ਕਰਤਾ ਬੇਕਾਰ ਜਾ।
ਹਾਂ, ਇਹਨਾਂ ਨੇ ਬ- ਲੀਡਰਾਂ ਨੇ।
ਹਾਂ ਲੀਡਰਾਂ ਨੇ ਕਰਤਾ ਇਹ।
ਹਾਂ, ਸਹੀ ਗੱਲ ਹੈ। ਹੋਰ ਫਿਰ?
ਠੀਕ ਆ, ਵਧੀਆ
ਅੱਜ ਤਾਂ ਬਾਹਲੀਆਂ ਗੱਲਾਂ ਘੈਂਟ ਕੀਤੀਆਂ ਕਾਲੇ, ਅੱਜ ਤਾਂ ਦਿਲ ਹੀ ਜਿੱਤ ਲਿਆ ਸਹੁੰ ਲੱਗੇ।
ਹੈਂ। ਆਪਾਂ ਤਾਂ ਤੈਨੂੰ ਇਹ ਸੱਚੀਆਂ ਗੱਲਾਂ ਦੇ, ਆਪਾਂ ਕਿਹੜਾ ਚੁਗਲੀ ਕਰਨੀ ਕਿਸੇ ਦੀ, ਆਪਾਂ ਨੂੰ ਕੋਈ ਡਿੱਕਾ ਨਹੀਂ ਕਿਸੇ ਗੱਲ।
ਸਹੀ ਗੱਲ। ਨਹੀਂ ਤੂੰ ਉਥੋਂ ਸਾਈਡ ਜੀ ਬਦਲੀ ਜਾਂਦਾ ਹੋ, ਉੱਥੇ ਬੈਠਾ ਹੁੰਦਾ ਸੀ, ਉੱਥੋਂ ਇੱਥੇ ਜੇ ਆ ਗਿਆ, ਇੱਥੇ ਜੇ ਆ ਗਿਆ, ਅੱਜ ਇੱਥੇ ਜੇ ਆ ਗਿਆ।
ਅਸਲ ਯਾਰ ਮੈਂ ਤੈਨੂੰ ਦੱਸਾਂ ਗੱਲ, ਮੈਂ ਅਸਲ ਯਾਰ ਜਿਹੜਾ ਬੰਦਾ ਆਪਣਾ ਤੇ ਉਹ ਕਰਦਾ, ਉਹ ਬੰਦੇ ਨੇ ਤਾਂ ਆਪਾਂ ਬੋਲ ਚਾਲ ਕਰਦੇ ਆ।
ਹਾਂ ਹੂੰ ਹੂੰ
ਜਿਹੜਾ ਬੰਦਾ ਮਾੜਾ ਜਿਹਾ ਆਪਣੇ ਨਾਲ ਇਹਦਾ ਰੱਖਦਾ ਗਾ, ਆਪਾਂ ਏਰਾ ਵੜਦੀ ਤੁਰੇ ਜਾਂਦੇ ਉਹ ਤੋਂ ਫਿਰ।
ਹੂੰ ਹਾਂ
ਹਾਂ ਆਪੀ ਉਹਨੂੰ ਫਿਰ ਗਿਆਨ ਆਉਣ ਲੱਗ ਜਾਂਦਾ ਮੂਹਰੇ ਵੀ।
ਹਾਂ,
ਹਾਂ
ਹੁਣ ਉਹ ਉੱਥੇ ਨਾ ਵਗ ਜੀ ਅੱਗੇ, ਇੱਥੇ ਇੱਥੇ ਕੁ ਰਹੀ ਆ, ਧੁੱਪੇ ਜੇ ਬਹਿ ਜਾ ਕਰ।
ਨਹੀਂ
ਕਿ ਨਹੀਂ?
ਤੇ ਇੱਥੇ ਬਹਿ ਜਾ ਕਰਾਂਗੇ।
ਤੇਰੇ ਭਰਜਾਈ ਤੋਂ ਤਾਂ ਨੀ ਲੁਕਿਆ ਪੱਠਾ?
ਨਹੀਂ ਡਰ ਪਰ ਨਹੀਂ ਡਰ ਕਾਕੇ ਦਾ।
ਹਾਂ, ਇਹ ਵੀ ਗੱਲ ਹੋ ਸਕਦੀ ਆ, ਹਨਾ ਬਈ? <laughs>
ਇੱਕ ਗੱਲ ਹੋਰ ਆ,
ਹਾਂ
ਉਹਨੂੰ ਪੁੱਛ ਕੇ ਆਈਏ ਵੀ ਕਿਵੇਂ ਆ।
ਤੇ ਸਾਰਾ ਦਿਨ ਬੈਠਾ ਰਵਾਂ,
ਹਾਂ,
ਹਾਂ
ਸਾਡਾ ਮੈਨੂੰ ਹਾਕ ਨਾ ਮਾਰੇ ਬੰਦਾ
ਆਖ ਤਾਂ ਦੇਖੀ ਨੇ।
ਹਾਂ
ਹੈ,
ਹਾਂ
ਹਾਂ।
ਮੈਨੂੰ ਬਾਏ ਨਾ ਸੱਦਣਗੇ ਵੀ ਤੂੰ ਆ ਇੱਥੇ ਆ ਜਾ, ਹੋਰ ਤੀਵੀਆਂ ਤੋਂ ਤੂੰ ਮਾੜਾ ਜਿਹਾ ਬਹਿ ਜਾ, ਆਉਂਦਾ ਨਹੀਂ ਭੱਜਦਾ ਖਸਮ ਉਰੇ ਇੱਥੋਂ ਬੋਲੇ ਮੈਨੂੰ ਆਏ ਹਾਕ ਨਹੀਂ ਗਾਲ
ਅੱਛਾ। ਹਾਂ। <laughs> ਵੀ ਪਸ਼ੂ ਬੰਨਣ ਵਾਲੇ ਪਏ ਆ,
ਇੱਧਰ ਖੰਡ ਪਾਉਣੇ ਹੈ।
ਹਾਂ ਹਾਂ ਯਾਨੀ ਇੱਥੇ ਆਏ ਨਹੀਂ ਮੈਨੂੰ ਆਪਾਂ ਨੂੰ ਹਾਕ ਮਾਰ।
ਵੀ ਪਸ਼ੂ ਬੰਨਣ ਵਾਲੇ ਪਏ ਆ, ਤੂੰ ਇੱਥੇ ਗੱਲਾਂ ਮਾਰੀ ਜਾਂਦਾ।
ਹਾਂ ਕੁਛ ਖੜਾ ਮੇਰਾ ਯਾਨੀ ਮੈਨੂੰ ਆਏ ਨਹੀਂ ਕਹਿਣਾ ਇਹਨਾਂ ਨੇ। ਇੱਕ ਭਾਈ ਮੈਂ ਤੈਨੂੰ ਕਹਿ ਦਈਏ, ਸਾਡੀ ਨੂੰਹ ਵੀ ਚੰਗੀ ਆ, ਸਾਡੀ ਘਰ
ਹਾਂ ਹਾਂ
ਨਾਲੇ ਪਰਿਵਾਰ ਹੀ ਵਧੀਆ।
ਨਰਮ
ਹਾਂ, ਵਧੀਆ ਚੰਗਾ
ਹਾਂ ਹਾਂ
ਆ ਯਾਰ, ਮੁੰਡਾ ਵੀ ਨਰਮ ਆ ਸਾਡਾ,
ਨਰਮ।
ਹਾਂ, ਬਹੁਤ ਵਧੀਆ ਬੰਦਾ।
ਮੈਂ ਬੋਲਦਾ ਨਹੀਂ ਵਿਚਾਰਾ ਆਮ ਖਾਸ।
ਹਾਂ, ਚੱਲ
ਉਹ ਕੀ ਫਾਇਦਾ ਇੱਥੇ ਯਾਰ।
ਕੀ ਲੈ ਜਾਣਾ,
ਸਹੀ ਗੱਲ ਹੈ।
ਉਦੋਂ ਬਾਈ ਲੋਕ ਬੜੇ ਚੰਗੇ ਸੀ ਲੋਕ, ਇਹ ਹੁਣ ਵੀ ਇਹ ਚੌਲ ਚੌਲ ਜੇ ਕਰੀ ਜਾਂਦੇ ਹੋ,
ਹਾਂ
ਉਹ ਜ਼ਮਾਨਾ ਬਦਲ ਗਿਆ।
ਹਾਂ
ਜੇ ਇਹ ਹੁਣੋਂ ਹਟ ਜਾਣ ਇਹ ਲੋਕ ਬਚ ਰਹਿਣਗੇ।
ਹਾਂ।
ਤੈਨੂੰ ਮੈਂ ਗੱਲ ਇੱਕ ਸੁਣਾ ਇਹ ਜਮਾ ਦੀ ਖਰੀਦ ਇਹ ਪੰਜਾਬ ਤਾਂ ਨੂੰ ਖਾਂਦਾ ਨਹੀਂ ਯਾਰ, ਖੇਤੀ ਆ ਬਾਹਰਲੀ, ਇਹਦੇ ਯਾਰਾਂ ਦੇ ਸਾਰਾ ਦੁਖੀ ਆਪ ਹੋਈ ਜਾਂਦੇ ਨੇ।
ਅੱਛਾ। ਹਾਂ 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 ਹਾਂ
ਆ ਪਾ ਦੇ ਟੋਟਾ, ਹੋਰ ਉਤਰ ਗਿਆ ਦਸ ਫੁੱਟ ਪਾਣੀ, ਆਹੋ ਪਾ ਦੇ ਟੋਟਾ, ਇਹ ਕਿੰਨਾ ਕੁ ਚਿਰ ਜਾਣਗੇ?
ਹਾਂ ਹਾਂ।
ਲੇਕਿਨ ਕਿੱਥੇ ਜਾਣਗੇ?
ਕਿੱਥੇ ਜਾਣਗੇ? ਇਧਰੋਂ ਪੀਣ ਤੋਂ ਵੀ ਜਾਣਗੇ।
ਇਹ ਨਾ ਜਾਣਗੇ, ਪੀਣ ਤੋਂ ਵੀ ਜਾਣਗੇ ਪਾਣੀ।
ਅਸਲ 'ਚ ਬਈ ਗੱਲ ਪਤਾ ਕੀ ਹੈ, ਦੇਖ ਆਪਾਂ ਲੜੀ ਜਾਂਦੇ ਆ ਸਾਰਾ ਦਿਨ ਵੀ ਪਾਣੀ ਮ- ਮੁੱਕ ਗਿਆ ਆਪਣਾ, ਪਾਣੀ ਲੈ ਕੇ ਜਾ ਰਹੇ ਆ, ਆ ਫਲਾਨਾ ਇਹ ਸਟੇਟ ਲੈ ਗਈ, ਆਹ ਲੈ ਗਿਆ, ਹਨਾ।
ਹਾਂ ਲਾ ਕੇ ਜਾ। ਹੂੰ
ਤੂੰ ਐਂ ਦੇਖ, ਆਪਾਂ ਛੱਡ ਕੇ ਪਾਣੀ ਦੀ ਟੂ ਆਪਣੀ ਟੈਂਕੀ 'ਚ ਪਾਣੀ ਐਦੂ ਬਾਅਦ ਬੰਦ ਹੀ ਨਹੀਂ ਕਰਦੇ, ਦੋ ਤਰ੍ਹਾਂ ਦੀ ਲੈ ਤੇਰੀ ਡੁੱਲੀ ਜਾਂਦਾ ਰਹਿੰਦਾ ਖਾਲੀਆਂ ਦੇ ਵਿੱਚ।
ਹੂੰ ਹੂੰ ਉਹ ਆ ਤੀਵੀਆਂ ਨੇ ਗਿੱਟੇ
ਜੇ ਹੁਣ ਮੰਨ ਲਓ ਕਿਸੇ ਨੇ ਪਸ਼ੂ ਰੱਖੇ ਆ, ਗੋਹਾ ਵੀ ਐ ਨਹੀਂ ਹੈਗਾ ਵੀ ਆਪਾਂ ਦੋ ਬੱਠਲ ਐ ਵੀ ਉਹਨੂੰ ਚੱਕ ਕੇ ਆਪਾਂ
ਹੂੰ
ਚੱਕ ਲਿਆ।
ਸਿੱਟ ਦਈਏ, ਉਹ ਵੀ ਪਾਈਪ ਨਾਲ ਘੜੀਸੀ ਜਾਣਾ ਤੇ ਵੱਡੀਆਂ ਵੱਡੀਆਂ ਪਾਈਪਾਂ ਲਾ ਕੇ ਪਸ਼ੂ ਨਵਾਉਣੇ।
ਥੱਲੇ ਜਾਈ ਜਾਂਦਾ
ਹੂੰ
ਜੇ ਕੋਈ ਕੋਈ ਗੱਡੀ ਧੋਣੀ ਆ, ਇਹ ਨਹੀਂ ਹੈਗਾ ਵੀ ਛੋਟੀ ਪਾਈਪ ਨਾਲ ਧੋ ਲਈਏ, ਉਹ ਕਰਕੇ ਪਾਣੀ ਡੋਲੀ ਜਾਣਾ।
ਪੰਜ ਉਹ ਪੰਜ ਸੱਤ ਮਣ ਪੱਕਾ ਤਾਂ ਤੀਵੀਆਂ ਗਿੱਟਿਆਂ ਦੀ ਡੋਲ ਦਿੰਦੀਆਂ ਨੇ ਇਹ।
ਅੰਮ੍ਰਿਤ ਵਰਗਾ ਪਾਣੀ ਯਾਰ। ਹਾਂ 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 ਹਾਂ।
ਹਾਂ ਗਿੱਟੀ ਦੀ ਪਾਈ ਜਾਂਦੀ ਨੇ, ਉਹਦੇ ਛੱਡ ਕੇ ਆਪਣਾ ਬੰਦ ਨਹੀਂ ਕਰਦੀ, ਹਿਸਾਬ ਨਾਲ ਪਾਣੀ ਵਰਤਣਾ ਐ ਥੋੜੀ ਹੁੰਦਾ।
ਕੀ ਹੁਣ ਜੇ ਤੂੰ ਕਿੰਨੇ ਮਰਜ਼ੀ ਲਾ ਲਾ, ਇੱਕ ਵੀ ਇਹੋ ਜਿਹਾ ਨਹੀਂ ਹੈਗਾ ਵੀ ਜਿੱਥੇ ਪਾਣੀ ਆ ਛੱਪੜਾਂ ਹੀ ਭਰ ਜਾਂਦੇ ਆ।
ਕਈ ਭਰਦਾ ਛੱਪੜ ਹੁਣ ਕਿੱਥੋਂ ਭਰਦੇ ਨੇ, ਸਭ ਤਾਂ ਕਰਦੇ ਨਹੀਂ ਇਹਨੂੰ।
ਹਾਂ, ਮੈਂ ਨਹੀਂ ਅੱਜ ਤੱਕ ਦੇਖਿਆ ਵੀ ਪਾਣੀ ਦੀ ਕੋਈ ਵਰ- ਵਰਤੋਂ ਹੋਵੇ। ਉਹ ਫਿਲਟਰ ਵਾਲਾ ਪਾਣੀ ਆ ਵੀ ਵਰਤ ਲੈਣ, ਵੀ ਕੱਪੜੇ ਧੋਣ ਲਈ ਵਰਤ ਲੈਣ,
ਹੂੰ
ਇਹ ਹੁਣ
ਜਾਂ ਜਾਂ ਕੋਈ ਐਂ ਆ ਵੀ ਕਿਸੇ ਬੂਟੇ ਨੂੰ ਪਾ ਦੇਣ, ਉਹ ਸਾਰਾ ਪਾਣੀ ਡੁੱਲੀ ਜਾਣਾ।
ਛੋਟਾ ਛੋਟਾ ਫੌਜੀ ਬੰਦਾ ਹੁੰਦਾ ਜਿਹੜਾ, ਉਹਨੂੰ ਇੱਕ ਬੋਤਲ ਪਾਣੀ ਦੀ ਅੱਠ ਪਹਿਰਾਂ ਵੱਧ ਜਾਂਦੀ ਆ, ਉਹ ਕਿਵੇਂ ਸਾਰੀ ਜਾਂਦਾ, ਉਹ ਕਿਵੇਂ ਸਰਦਾ?
ਹਾਂ ਹਾਂ ਹਾਂ
ਤੈਨੂੰ ਕਿਉਂ ਨਹੀਂ
ਰੀਸੋ ਰੀਸ ਵੱਧ ਗਈ ਬਸ,
ਹਾਂ
ਤੈਨੂੰ ਕਿਉਂ ਨਹੀਂ ਸਰਦਾ?
ਆਈਆਂ ਭਾਂਡਾ
ਹਾਂ।
ਤੈਨੂੰ ਵੀ ਸਰ ਸਕਦਾ।
ਹੂੰ।
ਘਰ ਛੋਟਾ ਪਾਲੋ,
ਹਾਂ ਘਰ ਛੋਟਾ ਪਾ ਲਓ,
ਨਹੀਂ ਯਾਰ, ਐਂ ਆ ਵੀ ਅੱਜ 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 ਪਾਣੀ ਤੁਸੀਂ ਐਂ ਦੇਖੋ ਵੀ ਅੱਜ ਵੀ ਪਾਣੀ ਆਪਣਾ ਮੁੱਲ ਵਿਕਦਾ,
ਕੋਠੀਆਂ ਪੰਜਾਹ ਕਰਜ਼ਾ ਹੋ ਗਿਆ, ਚੜ ਗਿਆ।
ਬਿੱਲ ਵਿਕਦਾ ਇਹ।
ਮੁੱਲ ਵਿਕਦਾ, ਵੀਹ ਰੁਪਈਆਂ ਦੀ ਬੋਤਲ ਮਿਲਦੀ ਆ, ਹਨਾ। ਇਹ ਨਹੀਂ ਪਤਾ ਮੌਲ ਮੂਲ ਚ ਵਗ ਜੇ ਤੀਹ ਦੀ ਮਿਲੇ।
ਹੂੰ ਹਾਂ ਹਾਂ
ਜਿਹੜਾ ਪਾਣੀ ਅੱਜ ਮੁੱਲ ਮਿ- ਮਿਲੀ ਜਾਂਦਾ, ਕੱਲ ਨੂੰ ਆਪਾਂ ਕੀ ਕਰਾਂਗੇ?
ਹੂੰ
ਪਾਣੀ ਦੀ ਆਪਾਂ ਵਰਤੋਂ ਆਏ ਆ ਵੀ ਮੰਨ ਲਓ ਜੇ ਕੋਈ ਫਸਲ ਬੀਜਣੀ ਆ, ਉਹਨੂੰ ਆਪਾਂ ਪਾਣੀ ਲਾਉਣਾ, ਉਹਦਾ ਗੱਲ ਵੱਖਰੀ ਹੈ।
ਜਿਹੜਾ ਪਾਣੀ ਹੁਣ ਆਪਾਂ ਆਹ ਹੁਣ ਪਾਣੀ ਟੈਂਕੀਆਂ ਵਾਲਾ ਜਿਹੜਾ ਐਂ ਡੁੱਲੀ ਜਾਂਦਾ, ਉਹਦਾ ਕੀ ਫਾਇਦਾ?
ਟਿੱਲੂ ਖੇਤ ਮੋਟਰਾਂ ਤੇ ਲਾਏ ਪਏ ਨੇ, ਵਾਹਣ ਰਮਿਆ ਪਿਆ, ਉਹ ਫਾਲਤੂ ਚੱਲੀ ਜਾਂਦਾ ਉੱਥੇ ਪਾਣੀ, ਕੋਈ ਜਾ ਕੇ ਉਹਨੂੰ ਬੰਦ ਨਹੀਂ ਕਰ ਰਿਹਾ ਵੀ ਆਪਾਂ ਰਮ ਗਿਆ ਵਾਹਣ, ਆਪਾਂ ਟਿੱਲੂ ਕੱਟ ਦਈਏ।
ਹਾਂ, ਹੂੰ, ਕੀ? ਹਾਂ, ਹੂੰ।
ਉਹਨੇ ਕਿਉਂ ਜੇ ਤੇਲ ਲੈਣ ਜਾਣ ਫਿਰ ਤਾਂ ਇਹ ਬੰਦ ਕਰਨ।
ਮੈਂ ਮੈਂ ਤਾਂ ਨਾ ਇਹ ਗੱਲ ਸੋਚਦਾ ਹੁੰਦਾ ਵੀ ਯਾਰ ਬੰਦਾ ਖਰਾਬ ਨਾ ਕਰੇ ਪਾਣੀ ਨੂੰ, ਦੁਰਵਰਤੋਂ ਨਾ ਕਰੇ, ਤੇ ਵੀ ਮੈਂ ਵਰਤੋਂ ਦੇ ਤੌਰ ਤੇ ਲਵੇ ਇਹਨੂੰ।
ਖਰਾਬ ਨਾ ਕਰੇ ਉਹਨੂੰ ਪਾਣੀ।
ਇਹ ਨਹੀਂ ਹੈਗਾ ਵੀ ਐਂ ਦੁਰਵਰਤੋਂ ਡੋਲੀ ਜਾਓ ਇੰਨਾ ਸਾਫ਼ ਪਾਣੀ। ਇਹਦਾ ਭਾਲਿਆ ਨਹੀਂ ਥਾਉਣਾ। ਇਹ ਤਾਂ ਮੈਂ ਤੈਨੂੰ ਕਹਿਣਾ ਵੀ ਹਜ਼ਾਰ ਰੁਪਏ ਦੀ ਬੋਤਲ ਹੋਊਗੀ।
ਮੈਂ ਹੋਰ ਹੋਊਗੀ ਤਾਂ ਮਿਲਦਾ ਨਹੀਂ, ਇਹ ਕਿੱਥੋਂ ਮਿਲੂ ਕਮਲੋ ਪਾਣੀ ਤੁਹਾਨੂੰ ਮਿਲਦਾ ਨਹੀਂ।
ਹੋਊਗੀ ਬਾਈ ਫਿਰ ਤਾਂ। ਹੂੰ
ਪਰ ਤਾਂ ਮਕਾ ਲਿਆ ਇਹਨਾਂ ਨੇ, ਆਏ ਵਾਰ ਦੋ ਟੋਟੇ ਪਾ ਦਿੰਦੇ ਨੇ ਮੋਟਰ ਦੇ।
ਹੂੰ ਹੂੰ
ਆ ਹੁਣ ਕਿੰਨੇ ਕੁ ਜਾਣਗੇ ਟੋਟੇ, ਬਾ ਖਤਮ ਹੋ ਜਾਣਗੇ ਮੂਹਰੇ ਬਸ ਟੋਟੇ ਕਿੱਧਰ ਨੂੰ ਜਾਣਗੇ, ਖਤਮ ਹੋ ਗਈ ਕਹਾਣੀ।
ਸਹੀ ਗੱਲ ਆ।
ਤੁਰੇ ਮਗਰਲੇ ਜਵਾਕ ਤਰਸਣਗੇ ਇੱਥੇ ਪਾਣੀ ਨੂੰ ਤੁਹਾਡੇ, ਜਿਹੜਾ ਹੁਣ ਨਿੱਕੇ ਨਿੱਕੇ ਫਿਰਦਾ ਤੂੰ ਦੇਖ ਲਈ ਮੇਰੇ ਵੇਖਦੇ ਵੇਖਦੇ
ਹਾਂ, ਹੂੰ। ਇਹ ਤਾਂ ਆਪਾਂ ਕੰਡੇ ਬੀਜ ਤੇ ਉਹਨਾਂ ਲਈ।
ਭਾਈ ਬੀਜ ਤੇ ਪੰਡੇ ਚੌਲ ਕਿਸੇ ਨੇ ਖਾਣੇ ਹੈਂ, ਭਈਆਂ ਨੇ ਚੌਲ ਖਾਣੇ, ਪੰਜਾਬ ਭੈਣ ਦੇ ਨਾਲ ਪਾਣੀ ਮੰਗਾ ਲਿਆ ਆਪਦਾ, ਪੈਲੀ ਮਰ ਹੋ ਗਈ, ਪੈਲੀ ਹੁੰਦੀ ਨਹੀਂ
ਹੂੰ ਹਾਂ ਹਾਂ ਹਾਂ, ਸਹੀ ਗੱਲ ਆ।
ਐ ਹੋਇਆ ਪਿਆ ਮਗਰ।
ਚੱਲ ਠੀਕ ਆ ਕਾਲੇ ਬਾਈ।
ਚੰਗਾ ਬਾਈ, ਮੈਂ ਵੀ ਚੱਲਦਾ।